ਸੀਗਾ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਵੀ ਜਦੋਂ ਕੋਈ ਗੱਲ ਚੁੱਕਦਾ ਨਾ, ਬਹੁਤ ਨੌਜਵਾਨ ਨਾਲ ਖੜਦੇ ਨੇ। ਕੀ ਲੱਗਦਾ ਹੈਗਾ ਕਿ ਅੱਜ ਜਿਹੜੀ ਕੌਮ ਹੈਗੀ ਹੈ, ਇੱਕ ਨੂੰ ਲੀਡਰਲੈਸ ਤੌਰ ਤੇ ਦੇਖਿਆ ਜਾ ਰਿਹਾ ਹੈਗਾ, ਕੀ ਆਂਦੇ ਹੈਗੇ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਤਾਂ ਇਹੀ ਅਪੀਲ ਆ ਵੀ ਸੰਤ ਕਹਿੰਦੇ ਹੁੰਦੇ ਸੀ ਵੀ ਹਰੇਕ ਸਿੱਖ ਨੂੰ ਆਪਦੇ ਆਪਦੇ ਜਗ੍ਹਾ ਤੇ ਖੜ ਕੇ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਆ। ਜਿਹਦੀ ਜਿੰਨੀ ਪਹੁੰਚ ਆ ਉਹ ਪੰਜਾਬ ਲਈ, ਬੋਲੀ ਲਈ, ਧਰਮ ਲਈ ਜ਼ਰੂਰ ਕਾਰਜ ਕਰਨ। ਪਰ ਕੁਝ ਬੰਦੇ ਕਹਿ ਦਿੰਦੇ ਯਾਰ ਸਾਨੂੰ ਜੇ ਬਾਣੀ ਜਾਂ ਕੀਰਤਨ ਕਥਾ ਲਾਉਂਦੇ ਆ, ਪਾਠ ਲਾਉਂਦੇ ਆ, ਨੀਂਦ ਜਿਹੀ ਆਉਂਦੀ, ਚੰਗਾ ਨਹੀਂ ਲੱਗਦਾ। ਉਹ ਗੀਤ ਸੁਣਨਾ ਪਸੰਦ ਕਰਦੇ, ਚਾਹੇ ਕਲਯੁੱਗ ਦੀ ਇਹ ਨਿਸ਼ਾਨੀ ਆ, ਅਸੀਂ ਉਹਨਾਂ ਨੂੰ ਰੋਕਦੇ ਨਹੀਂ, ਸੁਣ ਲੈਣ। ਨੌਜਵਾਨ ਹਮੇਸ਼ਾ ਇੱਕ ਗੱਲ ਨੂੰ ਯਾਦ ਰੱਖਣ, ਆਪਣੀ ਜ਼ਿੰਦਗੀ ਦੇ ਵਿੱਚ ਜੋ ਮਰਜ਼ੀ ਕਰੋ, ਨੱਚੋ, ਗਾਓ, ਟੱਪੋ, ਜੋ ਜੇ ਤੁਸੀਂ ਨਸ਼ੇ ਨਹੀਂ ਛੱਡਣਾ ਚਾਹੁੰਦੇ, ਸਾਡੇ ਆਖੇ ਨਹੀਂ ਲੱਗਣਾ, ਠੀਕ ਆ, ਤੁਸੀਂ ਮੱਛੀ ਪੱਥਰ ਚੱਟ ਕੇ ਮੁੜਦੀ, ਤੁਸੀਂ ਵੀ ਮੁੜ ਆਓਗੇ। ਜਦੋਂ ਗੱਲ ਧਰਮ ਦੀ ਆ ਜੇ ਨਾ, ਇੱਜ਼ਤ ਦੀ ਆ ਜੇ ਤੇ ਬੋਲੀ ਦੀ ਤੇ ਪੰਜਾਬ ਦੀ ਤੇ ਧਾਰਮਿਕ ਗ੍ਰੰਥ ਦੀ ਆ ਜੇ, ਉਦੋਂ ਇੰਜੋਏ ਸਾਰੀ ਲਾਈਫ ਕਰੋ, ਪਰ ਉਦੋਂ ਸਿਰ ਦੇਣ ਦੀ ਹਿੰਮਤ ਜ਼ਰੂਰ ਰੱਖੋ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਡਾਕੂ ਹੋ ਸਕਦਾ, ਪਰ ਮੇਰਾ ਕਦੇ ਵੀ ਬੋਲ, ਮੇਰਾ ਚੱਕਿਆ ਕਦਮ ਕਦੇ ਵੀ ਨਾ ਤਾਂ ਕਦੇ ਪੰਥ ਦੇ ਉਲਟ, ਨਾ ਕਿਸੇ ਦੀ ਇੱਜ਼ਤ ਦੇ ਉਲਟ, ਨਾ ਕਦੇ ਪੰਜਾਬ ਦੇ ਉਲਟ ਜਾਊਗਾ। ਅਸੀਂ ਮਰ ਤਾਂ ਸਕਦੇ ਹਾਂ, ਝੁਕ ਨਹੀਂ ਸਕਦੇ। ਅਸੀਂ ਚੁੱਪ ਕਰਕੇ ਘਰੇ ਤਾਂ ਬੈਠ ਸਕਦੇ ਹਾਂ, ਪਰ ਕਦੇ ਪੰਥ ਨਾਲ ਗਦਾਰੀ ਨਹੀਂ ਕਰਾਂਗੇ। ਨੌਜਵਾਨਾਂ ਨੂੰ ਇਹੀ ਕਹਿੰਦੇ, ਤੁਸੀਂ ਆਪਦੀ ਲਾਈਫ ਨੂੰ ਇੰਜੋਏ ਕਰਨਾ ਚਾਹੁੰਦੇ ਆ, ਕਰੋ। ਲੱਦੇ ਸਾਡੇ ਗੁਰੂ ਹੈਗੇ ਆ, ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਫਿਰ ਉਦੋਂ ਤਾਂ ਤੁਸੀਂ ਸਿਰ ਦਿਓ ਨਾ ਉੱਥੇ ਵੀ ਹੁਣ ਯਾਰ ਅਸੀਂ ਸਾਰੀ ਜ਼ਿੰਦਗੀ ਵਧੀਆ ਕੱਢੀ ਆ ਤੇ ਅੱਜ ਸਾਡੀ ਲੋੜ ਪੈ ਗਈ ਆ, ਤੇ ਜਿੱਥੇ ਅਸੀਂ ਸਿਰ ਝੁਕਾਉਂਦੇ ਸੀ ਅੱਜ ਉੱਥੇ ਅਸੀਂ ਸਿਰ ਕੁਰਬਾਨ ਕਰਾਂਗੇ। ਇਹ ਨੌਜਵਾਨਾਂ ਨੂੰ ਅਪੀਲ ਕਰਨੇ।